ਦ ਡੀਪ ਡਾਈਵ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਨਾ ਅਸੀਂ ਇੱਕ ਬੜੇ ਹੀ ਅ, ਦਿਲਚਸਪ ਜਿਹੇ ਵਿਚਾਰ ਤੇ ਗੱਲ ਕਰਨ ਲੱਗੇ ਹਾਂ।
ਹਾਂਜੀ।
ਵਿਚਾਰ ਇਹ ਹੈ, ਜਿਹੜਾ ਸੁਣਨ ਨੂੰ ਸ਼ਾਇਦ ਥੋੜਾ ਅਜੀਬ ਲੱਗੇ, ਕਿ ਬਈ ਜਿਹੜੇ ਲੋਕ Smart ਪਰ ਆਲਸੀ ਹੁੰਦੇ ਨੇ, ਉਹ ਅਕਸਰ ਸਭ ਤੋਂ ਵੱਧ Innovative ਯਾਨੀ ਨਵੇਂ ਵਿਚਾਰ ਲਿਆਉਣ ਵਾਲੇ ਕਿਉਂ ਹੁੰਦੇ ਨੇ?
ਵਾਕਈ ਇਹ ਸੁਣਨ ਨੂੰ ਉਲਟਾ ਲੱਗਦਾ ਹੈ ਨਾ, ਕਿਉਂਕਿ ਅਸੀਂ ਤਾਂ ਹਮੇਸ਼ਾ ਇਹੀ ਸੁਣਦੇ ਆਏ ਹਾਂ ਕਿ ਬਈ ਸਖਤ ਮਿਹਨਤ ਕਰੋ, ਲੱਗੇ ਰਹੋ, ਬਹੁਤ ਸਾਰੇ ਘੰਟੇ ਕੰਮ ਕਰੋ, ਤਦੇ ਸਫਲਤਾ ਮਿਲਦੀ ਹੈ, ਤਦੇ ਨਵੀਨਤਾ ਆਉਂਦੀ ਹੈ।
ਬਿਲਕੁਲ। ਮੈਂ ਵੀ ਜਦੋਂ ਪਹਿਲੀ ਵਾਰੀ ਸੁਣਿਆ ਨਾ, ਤਾਂ ਮੈਂ ਸੋਚਿਆ ਇਹ ਕਿਵੇਂ ਹੋ ਸਕਦਾ ਭਲਾ, ਮਤਲਬ ਆਲਸ ਤੇ Innovation, ਇਹਨਾਂ ਦਾ ਕੀ ਮੇਲ?
ਹੂੰ
ਪਰ ਜਿਹੜੀਆਂ ਗੱਲਾਂ ਤੇ ਅੱਜ ਅਸੀਂ ਵਿਚਾਰ ਕਰ ਰਹੇ ਹਾਂ, ਉਹ ਸਿੱਧੇ ਜ਼ਿੰਦਗੀ ਦੇ ਤਜਰਬਿਆਂ ਤੋਂ ਆਉਂਦੀਆਂ ਨੇ, ਖਾਸ ਕਰਕੇ ਜਿਹੜਾ ਕਾਰਪੋਰੇਟ ਜਗਤ ਹੈ, ਉੱਥੋਂ ਦੇ ਨਿਰੀਖਣਾਂ ਤੋਂ।
ਹੂੰ
ਸੋ ਅੱਜ ਆਪਣਾ ਮਕਸਦ ਹੈ ਇਸ ਗੱਲ ਨੂੰ ਸਮਝਣਾ ਕਿ ਕਿਵੇਂ ਅ, ਬੁੱਧੀ ਤੇ ਆਲਸ ਦਾ ਇਹ ਅਜੀਬ ਜਿਹਾ ਮਿਕਸਚਰ ਜਿਹੜਾ ਹੈ, ਉਹ ਅਸਲ ਵਿੱਚ ਨਵੇਂ ਆਈਡੀਆਜ਼ ਨੂੰ, ਬਿਹਤਰ ਤਰੀਕਿਆਂ ਨੂੰ ਕਿਵੇਂ ਜਨਮ ਦੇ ਸਕਦਾ ਹੈ। ਚਲੋ ਇਸ ਤੇ ਥੋੜੀ ਗੱਲ ਕਰਦੇ।
ਜ਼ਰੂਰ ਜ਼ਰੂਰ।
ਤਾਂ ਮੁੱਖ ਗੱਲ ਤਾਂ ਸਾਡੇ ਸਾਹਮਣੇ ਹੈ, ਆਲਸੀ ਪਰ Smart ਲੋਕ ਅਕਸਰ ਸਭ ਤੋਂ ਵੱਧ ਨਵੀਨਤਾਕਾਰੀ ਹੁੰਦੇ ਹਨ। ਇਸ ਵਿੱਚ ਨਾ ਇੱਕ ਤਰ੍ਹਾਂ ਦੀ ਚੁਣੌਤੀ ਜਿਹੀ ਲੱਗਦੀ ਹੈ। ਇਹ ਸਾਨੂੰ ਰੋਕ ਕੇ ਸੋਚਣ ਤੇ ਮਜਬੂਰ ਕਰਦੀ ਹੈ ਕਿ ਸ਼ਾਇਦ ਜੋ ਅਸੀਂ ਹਮੇਸ਼ਾ ਤੋਂ ਸੱਚ ਮੰਨਦੇ ਆਏ ਹਾਂ, ਉਸ ਤੋਂ ਪਰੇ ਵੀ ਕੁਝ ਹੈ।
ਹਾਂ, ਬਿਲਕੁਲ। ਤੇ ਜਦੋਂ ਅਸੀਂ ਇਸ ਦੇ ਪਿੱਛੇ ਦਾ ਕਾਰਨ ਦੇਖਦੇ ਹਾਂ, ਜਿਵੇਂ ਕਿ ਸਰੋਤ ਦੱਸਦੇ ਨੇ, ਤਾਂ ਗੱਲ ਸਮਝ ਆਉਣ ਲੱਗਦੀ ਹੈ। ਦੇਖੋ, ਪਹਿਲੀ ਗੱਲ, ਇਹ ਲੋਕ ਨਾ ਮੌਜੂਦਾ ਸਥਿਤੀ, ਜਿਸ ਨੂੰ ਸਟੇਟਸ ਕੋ ਕਹਿੰਦੇ ਨੇ, ਉਸ ਨੂੰ ਐਵੇਂ ਨਹੀਂ ਮੰਨ ਲੈਂਦੇ।
ਹੂੰ
ਉਹ ਲਗਾਤਾਰ ਚੀਜ਼ਾਂ ਤੇ ਸਵਾਲ ਚੁੱਕਦੇ ਰਹਿੰਦੇ ਨੇ, ਖਾਸ ਕਰਕੇ ਜੇ ਉਹਨਾਂ ਨੂੰ ਕੋਈ ਕੰਮ ਐਵੇਂ ਫਾਲਤੂ ਦਾ ਲੰਬਾ ਜਾਂ ਔਖਾ ਲੱਗੇ। ਉਹਨਾਂ ਦੇ ਅੰਦਰ ਨਾ ਇੱਕ ਕੁਦਰਤੀ ਜਿਹੀ ਬੇਚੈਨੀ ਹੁੰਦੀ ਹੈ ਜਦੋਂ ਦੇਖਦੇ ਨੇ ਕਿ ਚੀਜ਼ਾਂ ਬਿਨਾਂ ਕਿਸੇ ਖਾਸ ਕਾਰਨ ਤੋਂ ਇੱਕੋ ਤਰੀਕੇ ਨਾਲ ਹੋਈ ਜਾ ਰਹੀਆਂ ਨੇ।
ਮਤਲਬ ਜਿੱਥੇ ਬਾਕੀ ਲੋਕ ਸੋਚਦੇ ਨੇ ਚੱਲ ਠੀਕ ਹੈ, ਜਿਵੇਂ ਹੋ ਰਿਹਾ ਹੋਣ ਦਿਓ, ਇਹ ਪੁੱਛਦੇ ਨੇ ਪਰ ਕਿਉਂ, ਕੀ ਇਹ ਸੌਖਾ ਨਹੀਂ ਹੋ ਸਕਦਾ ਜਾਂ ਤੇਜ਼? ਤੇ ਇਹ ਸਵਾਲ ਪੁੱਛਣ ਦੀ ਹਿੰਮਤ ਸ਼ਾਇਦ ਉਹਨਾਂ ਦੀ ਉਸੇ ਆਲਸ ਵਿੱਚੋਂ ਆਉਂਦੀ ਹੈ। ਉਹ ਫਾਲਤੂ ਮਿਹਨਤ ਨਹੀਂ ਕਰਨਾ ਚਾਹੁੰਦੇ।
ਬਿਲਕੁਲ ਸਹੀ ਕਿਹਾ ਤੁਸੀਂ। ਉਹਨਾਂ ਦਾ ਮਕਸਦ ਸ਼ਾਇਦ ਵਾਧੂ ਕੰਮ ਤੋਂ ਬਚਣਾ ਹੋਵੇ, ਪਰ ਨਤੀਜਾ ਅਕਸਰ ਨਿਕਲਦਾ ਹੈ ਸੁਧਾਰ। ਤੇ ਇਹੀ ਗੱਲ ਸਾਨੂੰ ਦੂਜੇ ਪੁਆਇੰਟ ਵੱਲ ਲੈ ਜਾਂਦੀ ਹੈ। ਉਹ ਨਾ ਬੇਮਤਲਬ ਦੀ ਮਿਹਨਤ, ਜਿਸ ਨੂੰ ਆਪਾਂ ਮਾਈਂਡਲੈਸ ਲੇਬਰ ਕਹਿ ਸਕਦੇ ਹਾਂ, ਉਸ ਤੋਂ ਬਹੁਤ ਬਚਦੇ ਨੇ।
ਮਾਈਂਡਲੈਸ ਲੇਬਰ, ਹੂੰ।
ਜੇ ਕੋਈ ਕੰਮ ਬਾਰ-ਬਾਰ ਹੋ ਰਿਹਾ ਬਿਨਾਂ ਸੋਚੇ ਸਮਝੇ ਤੇ ਉਸ ਨਾਲ ਕੋਈ ਖਾਸ ਵੈਲਿਊ ਨਹੀਂ ਜੁੜ ਰਹੀ, ਤਾਂ ਇੱਕ Smart ਬੰਦਾ ਜਿਸ ਨੂੰ ਆਪਣਾ ਟਾਈਮ ਤੇ ਐਨਰਜੀ ਬਚਾਣੀ ਹੈ, ਜਿਸ ਨੂੰ ਅਸੀਂ ਆਲਸ ਕਹਿ ਰਹੇ ਹਾਂ, ਉਹ ਸੋਚੇਗਾ ਹੀ ਸੋਚੇਗਾ, ਯਾਰ ਇਹ ਤਾਂ ਟਾਈਮ ਖਰਾਬ ਕਰ ਰਿਹਾ ਹੈ, ਇਸ ਦਾ ਕੋਈ ਤਾਂ ਬਿਹਤਰ ਤਰੀਕਾ ਹੋਣਾ ਚਾਹੀਦਾ ਹੈ।
ਇਹ ਤਾਂ ਹੈ। ਅਸੀਂ ਆਮ ਤੌਰ ਤੇ ਮਾਈਂਡਲੈਸ ਲੇਬਰ ਨੂੰ ਕੰਮ ਦਾ ਹਿੱਸਾ ਹੀ ਮੰਨ ਲੈਂਦੇ ਹਾਂ, ਖਾਸ ਕਰਕੇ ਵੱਡੀਆਂ ਕੰਪਨੀਆਂ 'ਚ। ਪਰ ਇਹ ਲੋਕ ਉਸ ਬੇਚੈਨੀ ਨੂੰ ਇੱਕ ਕਦਮ ਅੱਗੇ ਲੈ ਜਾਂਦੇ ਨੇ। ਸਿਰਫ ਮਹਿਸੂਸ ਨਹੀਂ ਕਰਦੇ, ਸਗੋਂ ਹੱਲ ਲੱਭਣ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ, ਤੇ ਇਹੀ ਉਹਨਾਂ ਨੂੰ ਤੀਜੇ ਤੇ ਸ਼ਾਇਦ ਸਭ ਤੋਂ ਜ਼ਰੂਰੀ ਨੁਕਤੇ ਵੱਲ ਲੈ ਜਾਂਦਾ ਹੈ। ਉਹ ਉਸ ਚੀਜ਼ ਨੂੰ ਦੇਖ ਲੈਂਦੇ ਨੇ ਜਿਸ ਨੂੰ ਸਰੋਤ ਕਹਿੰਦਾ ਹੈ ਪ੍ਰਕਿਰਿਆ ਦੀ ਅੰਨ੍ਹੇਪਣ, ਯਾਨੀ ਪ੍ਰੋਸੈਸ ਬਲਾਈਂਡਨੈਸ।
ਪ੍ਰੋਸੈਸ ਬਲਾਈਂਡਨੈਸ।
ਹਾਂ, ਇਹ ਬੜਾ ਜ਼ਬਰਦਸਤ ਆਈਡੀਆ ਹੈ। ਇਸ ਦਾ ਮਤਲਬ ਹੈ ਕਿ ਬਹੁਤੇ ਲੋਕ ਨਾ ਟਾਈਮ ਦੇ ਨਾਲ ਕੰਮ ਕਰਨ ਦੇ ਜਿਹੜੇ ਪੁਰਾਣੇ ਤਰੀਕੇ ਨੇ, ਉਹਨਾਂ ਦੇ ਇੰਨੇ ਆਦੀ ਹੋ ਜਾਂਦੇ ਨੇ ਕਿ ਉਹਨਾਂ ਵਿੱਚ ਜਿਹੜੀਆਂ ਇਨਐਫੀਸ਼ੀਐਂਸੀਜ਼ ਨੇ, ਮਤਲਬ ਜਿੱਥੇ ਕੰਮ ਠੀਕ ਤਰ੍ਹਾਂ ਨਹੀਂ ਹੋ ਰਿਹਾ, ਉਹਨਾਂ ਨੂੰ ਦੇਖ ਹੀ ਨਹੀਂ ਪਾਉਂਦੇ। ਉਹਨਾਂ ਲਈ ਤਾਂ ਬਸ ਐਵੇਂ ਹੀ ਹੁੰਦਾ ਹੈ।
ਅੱਛਾ।
ਪਰ ਜਿਹੜਾ Smart ਪਰ ਆਲਸੀ ਬੰਦਾ ਹੈ, ਕਿਉਂਕਿ ਉਹ ਬੇਲੋੜੀ ਮਿਹਨਤ ਤੋਂ ਬਚਣਾ ਚਾਹੁੰਦਾ ਹੈ, ਉਹ ਇਸ ਅੰਨ੍ਹੇਪਣ ਦਾ ਸ਼ਿਕਾਰ ਨਹੀਂ ਹੁੰਦਾ। ਉਹ ਫੌਰਨ ਪਛਾਣ ਲੈਂਦਾ ਹੈ ਕਿ ਕਿੱਥੇ ਪ੍ਰੋਸੈਸ ਨੂੰ ਠੀਕ ਕੀਤਾ ਜਾ ਸਕਦਾ ਹੈ ਤਾਂ ਕਿ ਘੱਟ ਮਿਹਨਤ ਨਾਲ ਉਹੀ ਜਾਂ ਉਸ ਤੋਂ ਵੀ ਵਧੀਆ ਨਤੀਜਾ ਮਿਲ ਸਕੇ।
ਪ੍ਰਕਿਰਿਆ ਦੀ ਅੰਨ੍ਹੇਪਣ, ਇਹ ਤਾਂ ਵਾਕਈ ਇੱਕ ਆਮ ਸਮੱਸਿਆ ਲੱਗਦੀ ਹੈ। ਅਸੀਂ ਸਾਰੇ ਸ਼ਾਇਦ ਕਦੇ ਨਾ ਕਦੇ ਇਹ ਮਹਿਸੂਸ ਕਰਦੇ ਹਾਂ, ਜਿੱਥੇ ਅਸੀਂ ਕੋਈ ਕੰਮ ਇੱਕ ਖਾਸ ਤਰੀਕੇ ਨਾਲ ਕਰੀ ਜਾਂਦੇ ਹਾਂ, ਸਿਰਫ ਇਸ ਲਈ ਕਿ ਹਮੇਸ਼ਾ ਤੋਂ ਐਵੇਂ ਹੁੰਦਾ ਆਇਆ ਹੈ, ਬਿਨਾਂ ਸੋਚੇ ਕਿ ਕੀ ਇਹ ਸਭ ਤੋਂ ਵਧੀਆ ਤਰੀਕਾ ਹੈ ਵੀ ਜਾਂ ਨਹੀਂ। ਕੀ ਇਸ ਦੀ ਕੋਈ ਮਤਲਬ ਠੋਸ ਜਿਹੀ ਉਦਾਹਰਨ ਦੇ ਸਕਦੇ ਹੋ, ਸ਼ਾਇਦ ਦਫ਼ਤਰ ਦੇ ਮਾਹੌਲ ਵਿੱਚੋਂ?
ਹਾਂ, ਬਿਲਕੁਲ। ਇੱਕ ਬਹੁਤ ਕਾਮਨ ਉਦਾਹਰਣ ਹੈ ਉਹ ਦਫ਼ਤਰੀ ਕੰਮ ਜਿੱਥੇ ਮਹੀਨੇ ਦੀਆਂ ਜਾਂ ਹਫ਼ਤੇ ਦੀਆਂ ਰਿਪੋਰਟਾਂ ਬਣਾਉਣੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਸੋਚੋ ਕਿ ਇੱਕ ਟੀਮ ਨੂੰ ਹਰ ਮਹੀਨੇ ਇੱਕ ਲੰਬੀ ਚੌੜੀ ਰਿਪੋਰਟ ਬਣਾਉਣ ਲਈ ਪੰਜ ਅਲੱਗ-ਅਲੱਗ ਸਿਸਟਮਾਂ ਤੋਂ ਡਾਟਾ ਕੱਢਣਾ ਪੈਂਦਾ ਹੈ।
ਹੂੰ
ਫਿਰ ਉਸ ਨੂੰ ਵੱਖ-ਵੱਖ ਐਕਸਲ ਸ਼ੀਟਾਂ ਵਿੱਚ ਹੱਥ ਨਾਲ ਕਾਪੀ ਪੇਸਟ ਕਰਨਾ ਪੈਂਦਾ ਹੈ।
ਹੂੰ
ਫਿਰ ਉਸ ਨੂੰ ਮਿਲਾਉਣਾ, ਫਾਰਮੈਟ ਕਰਨਾ, ਫਿਰ ਜਾ ਕੇ ਕਿਤੇ ਰਿਪੋਰਟ ਤਿਆਰ ਹੁੰਦੀ ਹੈ।
ਓਹੋ।
ਇਹ ਕੰਮ ਸ਼ਾਇਦ ਪੂਰਾ ਦਿਨ ਲੈ ਲੈਂਦਾ ਹੋਵੇ।
ਹੂੰ
ਇਸ ਵਿੱਚ ਗਲਤੀਆਂ ਹੋਣ ਦਾ ਵੀ ਡਰ ਰਹਿੰਦਾ ਹੈ ਤੇ ਹੈ ਵੀ ਬੜਾ ਥਕਾਣ ਵਾਲਾ ਤੇ ਬੋਰਿੰਗ ਕੰਮ।
ਹਾਂ, ਇਹ ਤਾਂ ਬਹੁਤ ਜਾਣੀ ਪਛਾਣੀ ਜਿਹੀ ਗੱਲ ਲੱਗ ਰਹੀ ਹੈ। ਬਹੁਤੇ ਲੋਕ ਸ਼ਾਇਦ ਮਾੜਾ ਮੋਟਾ ਬੁੜਬੁੜਾਉਣਗੇ, ਪਰ ਆਖਿਰ ਵਿੱਚ ਕਹਿਣਗੇ, ਚਲੋ ਠੀਕ ਹੈ, ਨੌਕਰੀ ਦਾ ਹਿੱਸਾ ਹੈ, ਕਰਨਾ ਹੀ ਪੈਣਾ।
ਬਿਲਕੁਲ, ਜ਼ਿਆਦਾਤਰ ਲੋਕ ਇਸ ਪ੍ਰਕਿਰਿਆ ਦੇ ਅੰਨ੍ਹੇਪਣ ਦੇ ਸ਼ਿਕਾਰ ਹੋ ਜਾਣਗੇ।
ਹੂੰ
ਪਰ ਹੁਣ ਉਸ Smart ਪਰ ਆਲਸੀ ਬੰਦੇ ਬਾਰੇ ਸੋਚੋ। ਉਹ ਇਸ ਸਥਿਤੀ ਨੂੰ ਦੇਖੇਗਾ ਤਾਂ ਉਸ ਦਾ ਪਹਿਲਾ ਰਿਐਕਸ਼ਨ ਹੋਏਗਾ, ਇਹ ਕੀ ਬਕਵਾਸ ਹੈ, ਮੈਂ ਹਰ ਮਹੀਨੇ ਆਪਣਾ ਪੂਰਾ ਦਿਨ ਇਸ ਕੰਮ ਤੇ ਨਹੀਂ ਲਾ ਸਕਦਾ।
ਹਾਂ ਹਾਂ ਹਾਂ।
ਉਸ ਦੀ ਆਲਸ ਉਸ ਨੂੰ ਇਹ ਬਾਰ-ਬਾਰ ਹੋਣ ਵਾਲਾ ਘੱਟ ਕੀਮਤ ਵਾਲਾ ਕੰਮ ਕਰਨ ਤੋਂ ਰੋਕੇਗੀ। ਫਿਰ ਉਸ ਦੀ ਸਮਾਰਟਨੈਸ ਕੰਮ ਆਵੇਗੀ। ਉਹ ਸ਼ਾਇਦ ਕੁਝ ਘੰਟੇ ਬਹਿ ਕੇ ਕੋਈ ਨਿੱਕਾ ਜਿਹਾ ਕੋਡ ਲਿਖ ਦੇਵੇ ਜਾਂ ਕੋਈ ਸਕ੍ਰਿਪਟ ਬਣਾ ਦੇਵੇ ਜਾਂ ਜਿਹੜੇ ਸਾਫਟਵੇਅਰ ਪਹਿਲਾਂ ਹੀ ਮੌਜੂਦ ਨੇ ਉਹਨਾਂ ਵਿੱਚੋਂ ਹੀ ਕੋਈ ਤਰੀਕਾ ਲੱਭ ਲਵੇ ਜਿਸ ਨਾਲ ਇਹ ਸਾਰਾ ਡਾਟਾ ਇਕੱਠਾ ਕਰਨਾ ਤੇ ਰਿਪੋਰਟ ਬਣਾਉਣਾ ਆਟੋਮੈਟਿਕ ਹੋ ਜਾਵੇ।
ਅੱਛਾ, ਮਤਲਬ ਆਟੋਮੇਟ ਕਰ ਦੇਵੇ।
ਹੂੰ ਤੇ ਫਿਰ
ਨਤੀਜਾ ਕੀ ਹੋਵੇਗਾ?
ਨਤੀਜਾ ਇਹ ਹੋਵੇਗਾ ਕਿ ਜਿਹੜਾ ਕੰਮ ਪਹਿਲਾਂ ਪੂਰਾ ਦਿਨ ਲੈਂਦਾ ਸੀ, ਉਹ ਸ਼ਾਇਦ ਹੁਣ ਕੁਝ ਮਿੰਟਾਂ ਵਿੱਚ ਹੋਣ ਲੱਗ ਪਵੇ। ਇਸ ਨਾਲ ਸਿਰਫ ਉਸ ਬੰਦੇ ਦਾ ਆਪਣਾ ਟਾਈਮ ਤੇ ਐਨਰਜੀ ਨਹੀਂ ਬਚੇਗੀ, ਬਲਕਿ ਪੂਰੀ ਟੀਮ ਲਈ ਕੰਮ ਸੌਖਾ ਹੋ ਜਾਵੇਗਾ, ਗਲਤੀਆਂ ਘਟਣਗੀਆਂ ਤੇ ਲੋਕ ਹੋਰ ਜ਼ਰੂਰੀ ਕੰਮਾਂ ਤੇ ਧਿਆਨ ਦੇ ਸਕਣਗੇ।
ਇਹ ਇੱਕ ਛੋਟੀ ਜਿਹੀ ਪਰ ਅਸਲ Innovation ਹੈ, ਜਿਹੜੀ ਸਿੱਧੀ ਉਸ Smart ਆਲਸ ਤੋਂ ਨਿਕਲੀ ਹੈ।
ਕਿਵੇਂ ਫਾਲਤੂ ਦੀ ਮਿਹਨਤ ਤੋਂ ਬਚਣ ਦੀ ਇੱਛਾ ਜਦੋਂ ਦਿਮਾਗ ਨਾਲ ਮਿਲਦੀ ਹੈ, ਤਾਂ ਸਿਰਫ ਆਪਣਾ ਹੀ ਨਹੀਂ ਸਗੋਂ ਸਾਰਿਆਂ ਦਾ ਭਲਾ ਕਰ ਸਕਦੀ ਹੈ। ਇਹ ਸੁਣ ਕੇ ਨਾ ਕਈਆਂ ਦੇ ਦਿਮਾਗ ਵਿੱਚ ਆਪਣੇ ਦਫ਼ਤਰ ਦੀਆਂ ਉਦਾਹਰਨਾਂ ਆ ਰਹੀਆਂ ਹੋਣਗੀਆਂ। ਸ਼ਾਇਦ ਉਹ ਕੋਈ ਸਾਥੀ ਕੰਮ ਕਰਨ ਵਾਲਾ ਜਿਹੜਾ ਹਮੇਸ਼ਾ ਸ਼ਾਰਟਕਟ ਲੱਭਦਾ, ਪਰ ਉਸ ਦੇ ਸ਼ਾਰਟਕਟ ਨਾਲ ਅਕਸਰ ਸਾਰਿਆਂ ਦਾ ਕੰਮ ਸੌਖਾ ਹੋ ਜਾਂਦਾ।
ਯਕੀਨਨ, ਯਕੀਨਨ। ਤੇ ਇਸ ਆਈਡੀਏ ਦੀ ਅਹਿਮੀਅਤ ਸਿਰਫ ਨਿੱਜੀ ਫਾਇਦੇ ਤੱਕ ਨਹੀਂ ਹੈ। ਇਹਨਾਂ ਇਨਐਫੀਸ਼ੀਐਂਸੀਜ਼ ਨੂੰ ਪਛਾਣਨਾ ਤੇ ਇਹਨਾਂ ਦਾ ਹੱਲ ਕਰਨਾ ਅਸਲ ਵਿੱਚ ਵੱਡੇ ਪੱਧਰ ਦੀ Innovation ਦਾ ਬੇਸ ਬਣ ਸਕਦਾ ਹੈ। ਜਦੋਂ ਅਸੀਂ ਸਿਸਟਮ ਵਿੱਚੋਂ ਬੇਲੋੜੀ ਮਿਹਨਤ ਤੇ ਰਗੜ ਨੂੰ ਹਟਾਉਂਦੇ ਹਾਂ, ਤਾਂ ਅਸੀਂ ਕੀ ਕਰਦੇ ਹਾਂ? ਅਸੀਂ ਰਿਸੋਰਸ, ਟਾਈਮ, ਪੈਸਾ, ਦਿਮਾਗੀ ਤਾਕਤ ਉਹਨਾਂ ਕੰਮਾਂ ਲਈ ਖਾਲੀ ਕਰਦੇ ਹਾਂ ਜਿੱਥੇ ਅਸਲ ਕ੍ਰੀਏਟੀਵਿਟੀ ਤੇ ਸੋਚ ਵਿਚਾਰ ਦੀ ਲੋੜ ਹੁੰਦੀ ਹੈ।
ਤਾਂ ਇਹ ਅਸਲ ਵਿੱਚ ਉਹੀ ਗੱਲ ਹੋ ਗਈ, ਵਰਕ ਸਮਾਰਟਰ ਨਾਟ ਹਾਰਡਰ। ਮਤਲਬ ਕੰਮ ਤੋਂ ਭੱਜਣਾ ਨਹੀਂ, ਸਗੋਂ ਕੰਮ ਨੂੰ ਵਧੇਰੇ ਸਿਆਣਪ ਨਾਲ ਕਰਨ ਦਾ ਤਰੀਕਾ ਲੱਭਣਾ।
ਬਿਲਕੁਲ ਸਹੀ ਸਮਝਿਆ ਤੁਸੀਂ। ਪੁਆਇੰਟ ਕੰਮ ਘੱਟ ਕਰਨਾ ਨਹੀਂ ਹੈ, ਸਗੋਂ ਬੇਕਾਰ ਕੰਮ ਨੂੰ ਖਤਮ ਕਰਨਾ ਹੈ, ਤਾਂ ਕਿ ਜਿਹੜਾ ਕੰਮ ਦਾ ਕੰਮ ਹੈ ਉਹ ਵਧੀਆ ਤਰੀਕੇ ਨਾਲ ਹੋ ਸਕੇ। Smart ਪਰ ਆਲਸੀ ਲੋਕ ਅਕਸਰ ਸਿਸਟਮ ਨੂੰ ਸਮਝਣ ਤੇ ਉਹ ਲੀਵਰੇਜ ਪੁਆਇੰਟਸ ਲੱਭਣ ਵਿੱਚ ਬੜੇ ਮਾਹਿਰ ਹੁੰਦੇ ਨੇ। ਮਤਲਬ ਉਹ ਥਾਵਾਂ ਜਿੱਥੇ ਥੋੜ੍ਹੀ ਜਿਹੀ ਕੋਸ਼ਿਸ਼ ਨਾਲ ਵੱਡਾ ਅਸਰ ਪਾਇਆ ਜਾ ਸਕਦਾ ਹੈ।
ਪਰ ਇੱਥੇ ਇੱਕ ਸਵਾਲ ਆਉਂਦਾ ਹੈ ਮੇਰੇ ਮਨ ਵਿੱਚ, ਕੀ ਇਸ ਦਾ ਕੋਈ ਨੈਗੇਟਿਵ ਪੱਖ ਵੀ ਹੋ ਸਕਦਾ ਹੈ? ਕੀ ਇਹ ਹਮੇਸ਼ਾ Innovation ਵੱਲ ਹੀ ਜਾਂਦਾ ਹੈ ਜਾਂ ਕਦੇ-ਕਦੇ ਇਹ ਸਿਰਫ ਕੰਮ ਤੋਂ ਬਚਣ ਦਾ ਬਹਾਨਾ ਹੀ ਬਣ ਕੇ ਰਹਿ ਜਾਂਦਾ ਹੈ? ਮਤਲਬ ਲਕੀਰ ਕਿੱਥੇ ਖਿੱਚੀਏ?
ਇਹ ਬਹੁਤ ਜ਼ਰੂਰੀ ਸਵਾਲ ਹੈ ਤੇ ਇੱਥੇ ਹੀ Smart ਵਾਲਾ ਹਿੱਸਾ ਕੰਮ ਆਉਂਦਾ ਹੈ। ਦੇਖੋ, ਸਿਰਫ ਆਲਸੀ ਹੋਣਾ ਕਾਫੀ ਨਹੀਂ ਹੈ, ਉਹ ਤਾਂ ਫਿਰ ਕੰਮਚੋਰੀ ਹੋ ਗਈ।
ਹਾਂਜੀ।
Innovation ਉਦੋਂ ਹੁੰਦੀ ਹੈ ਜਦੋਂ ਆਲਸ ਤੁਹਾਨੂੰ ਪ੍ਰੋਬਲਮ ਦਾ ਅਹਿਸਾਸ ਕਰਵਾਉਂਦੀ ਹੈ, ਪਰ ਫਿਰ ਤੁਹਾਡਾ ਦਿਮਾਗ, ਤੁਹਾਡੀ ਬੁੱਧੀ ਉਸ ਪ੍ਰੋਬਲਮ ਦਾ ਹੱਲ ਲੱਭਣ ਲਈ ਕੰਮ ਕਰਦੀ ਹੈ। ਜੇ ਕੋਈ ਬੰਦਾ ਸਿਰਫ ਸ਼ਿਕਾਇਤ ਕਰੀ ਜਾਵੇ ਕਿ ਕੰਮ ਔਖਾ ਹੈ, ਪਰ ਉਸ ਨੂੰ ਸੌਖਾ ਬਣਾਉਣ ਲਈ ਕੋਈ ਹੱਲ ਨਾ ਲੱਭੇ, ਤਾਂ ਉਹ Innovative ਨਹੀਂ ਹੈ।
ਠੀਕ ਹੈ।
ਇਸ ਲਈ ਆਲਸ ਇੱਕ, ਕੀ ਕਹਿੰਦੇ ਨੇ, ਮੋਟੀਵੇਸ਼ਨ ਹੋ ਸਕਦੀ ਹੈ, ਪਰ ਅਸਲ ਨਤੀਜਾ ਤੁਹਾਡੀ ਸਮਾਰਟਨੈਸ, ਪ੍ਰੋਬਲਮ ਸੋਲਵਿੰਗ ਸਕਿੱਲ ਤੇ ਪਹਿਲ ਕਰਨ ਤੇ ਨਿਰਭਰ ਕਰਦਾ ਹੈ।
ਹੂੰ ਹੂੰ
ਜੇ ਹੱਲ ਲੱਭਣ ਦੀ ਕੋਸ਼ਿਸ਼ ਹੀ ਨਾ ਕੀਤੀ, ਤਾਂ ਉਹ ਸਿਰਫ ਆਲਸ ਹੀ ਰਹਿ ਗਈ।
ਇਹ ਫਰਕ ਸਮਝਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਇਸ ਵਿਚਾਰ ਨੂੰ ਸਹੀ ਤਰੀਕੇ ਨਾਲ ਦੇਖ ਸਕੀਏ। ਇੱਕ ਹੋਰ ਗੱਲ ਜਿਹੜੀ ਸਰੋਤ ਵਿੱਚ ਆਈ ਹੈ, ਉਹ ਹੈ ਹੈਸ਼ਟੈਗਸ ਦੀ ਵਰਤੋਂ, ਜਿਵੇਂ hashtag CorporateLife, hashtag LifeExperience, hashtag LifeLessons। ਇਹ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਇਹ ਕੋਈ ਹਵਾ 'ਚ ਬਣਾਈ ਥਿਊਰੀ ਨਹੀਂ, ਸਗੋਂ ਅਸਲ ਜ਼ਿੰਦਗੀ, ਖਾਸ ਕਰਕੇ ਕੰਮ ਵਾਲੀ ਥਾਂ ਦੇ ਤਜਰਬਿਆਂ ਦਾ ਨਿਚੋੜ ਹੈ।
ਹਾਂ, ਤੇ ਇਹ ਗੱਲ ਇਸ ਵਿਚਾਰ ਨੂੰ ਹੋਰ ਵੀ ਰੈਲੇਵੈਂਟ ਬਣਾਉਂਦੀ ਹੈ।
ਦੇਖੋ, ਕਾਰਪੋਰੇਟ ਦੁਨੀਆ ਅਕਸਰ ਪੁਰਾਣੇ ਘਸੇ ਪਿੱਟੇ ਪ੍ਰੋਸੈਸ, ਬਿਊਰੋਕ੍ਰੇਸੀ ਤੇ ਅਸੀਂ ਤਾਂ ਹਮੇਸ਼ਾ ਤੋਂ ਐਵੇਂ ਹੀ ਕਰਦੇ ਆਏ ਹਾਂ ਵਾਲੀ ਸੋਚ ਨਾਲ ਭਰੀ ਹੁੰਦੀ ਹੈ।
ਹੂੰ ਬਿਲਕੁਲ। ਅਜਿਹੇ ਮਾਹੌਲ ਵਿੱਚ ਉਹ ਲੋਕ ਜਿਹੜੇ ਇਹਨਾਂ ਚੀਜ਼ਾਂ ਨੂੰ ਚੈਲੰਜ ਕਰਨ ਦੀ ਹਿੰਮਤ ਰੱਖਦੇ ਨੇ, ਭਾਵੇਂ ਉਹਨਾਂ ਦੀ ਸ਼ੁਰੂਆਤੀ ਮੋਟੀਵੇਸ਼ਨ ਆਪਣੀ ਜ਼ਿੰਦਗੀ ਸੌਖੀ ਬਣਾਉਣੀ ਹੀ ਕਿਉਂ ਨਾ ਹੋਵੇ, ਉਹ ਅਸਲ ਵਿੱਚ ਬਹੁਤ ਕੀਮਤੀ ਸਾਬਤ ਹੋ ਸਕਦੇ ਨੇ।
ਉਹ ਲੁਕੀਆਂ ਹੋਈਆਂ ਕਾਸਟਸ ਘਟਾ ਸਕਦੇ ਨੇ, ਕਰਮਚਾਰੀਆਂ ਦੀ ਫਰਸਟ੍ਰੇਸ਼ਨ ਘੱਟ ਕਰ ਸਕਦੇ ਨੇ ਤੇ ਅਸਲ ਵਿੱਚ ਕੰਪਨੀ ਨੂੰ ਵਧੇਰੇ ਤੇਜ਼ ਤੇ ਕੰਪੈਟੀਟਿਵ ਬਣਾ ਸਕਦੇ ਨੇ।
ਪਰ ਕੀ ਕੰਪਨੀਆਂ ਸੱਚੀਂ ਅਜਿਹੇ Smart ਪਰ ਆਲਸੀ ਲੋਕਾਂ ਦੀ ਕਦਰ ਕਰਦੀਆਂ ਨੇ? ਕਈ ਵਾਰ ਤਾਂ ਜਿਹੜੇ ਸਵਾਲ ਪੁੱਛਦੇ ਨੇ ਜਾਂ ਪੁਰਾਣੇ ਤਰੀਕਿਆਂ ਨੂੰ ਚੁਣੌਤੀ ਦਿੰਦੇ ਨੇ, ਉਹਨਾਂ ਨੂੰ ਤਾਂ ਮੁਸੀਬਤ ਖੜ੍ਹੀ ਕਰਨ ਵਾਲਾ ਜਾਂ ਨਿਯਮ ਤੋੜਨ ਵਾਲਾ ਸਮਝ ਲਿਆ ਜਾਂਦਾ ਹੈ। ਕੀ ਕਾਰਪੋਰੇਟ ਕਲਚਰ ਅਕਸਰ ਇਸ ਤਰ੍ਹਾਂ ਦੀ Innovation ਨੂੰ ਦਬਾਉਂਦਾ ਨਹੀਂ?
ਇਹ ਬਹੁਤ ਵਾਜਿਬ ਗੱਲ ਹੈ। ਬਦਕਿਸਮਤੀ ਨਾਲ ਕਈ ਥਾਵਾਂ ਤੇ ਅਜਿਹਾ ਹੁੰਦਾ ਹੈ। ਮੈਨੇਜਰ ਕਈ ਵਾਰ ਸਥਿਰਤਾ ਤੇ ਅਨੁਮਾਨ ਲਗਾਉਣ ਯੋਗਤਾ ਨੂੰ ਪਹਿਲ ਦਿੰਦੇ ਨੇ ਤੇ ਜਿਹੜਾ ਵੀ ਮੌਜੂਦਾ ਸਿਸਟਮ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਸ਼ੱਕ ਨਾਲ ਦੇਖਿਆ ਜਾਂਦਾ ਹੈ।
ਹਾਂਜੀ।
ਪਰ ਜਿਹੜੀ ਦੂਰ ਦੀ ਸੋਚ ਵਾਲੀ ਲੀਡਰਸ਼ਿਪ ਹੁੰਦੀ ਹੈ, ਉਹ ਸਮਝਦੀ ਹੈ ਕਿ ਅਜਿਹੇ ਲੋਕ ਅਸਲ ਵਿੱਚ ਤਰੱਕੀ ਦੇ ਇੰਜਨ ਹੋ ਸਕਦੇ ਨੇ। ਉਹਨਾਂ ਨੂੰ ਪਛਾਣਨਾ ਤੇ ਉਹਨਾਂ ਨੂੰ ਸਹੀ ਮਾਹੌਲ ਦੇਣਾ ਜ਼ਰੂਰੀ ਹੈ, ਜਿੱਥੇ ਉਹਨਾਂ ਦੇ ਵਿਚਾਰ ਸੁਣੇ ਜਾਣ ਤੇ ਉਹਨਾਂ ਨੂੰ ਸੁਧਾਰ ਲਿਆਉਣ ਦੀ ਤਾਕਤ ਦਿੱਤੀ ਜਾਵੇ। ਜਿਹੜੀਆਂ ਕੰਪਨੀਆਂ ਅਜਿਹਾ ਨਹੀਂ ਕਰ ਪਾਉਂਦੀਆਂ, ਉਹ ਅਕਸਰ ਪਿੱਛੇ ਰਹਿ ਜਾਂਦੀਆਂ ਨੇ, ਕਿਉਂਕਿ ਉਹਨਾਂ ਕੋਲ ਪ੍ਰਕਿਰਿਆ ਦੇ ਅੰਨ੍ਹੇਪਣ ਨੂੰ ਤੋੜਨ ਵਾਲਾ ਕੋਈ ਨਹੀਂ ਹੁੰਦਾ। ਇਸ ਲਈ ਇਹ ਲੀਡਰਸ਼ਿਪ ਲਈ ਵੀ ਇੱਕ ਚੈਲੰਜ ਹੈ ਕਿ ਉਹ ਅਜਿਹੇ ਗੁਣਾਂ ਨੂੰ ਪਛਾਣਨ ਤੇ ਉਹਨਾਂ ਦਾ ਸਹੀ ਇਸਤੇਮਾਲ ਕਰਨ।
ਇਸ ਦਾ ਮਤਲਬ ਇਹ ਹੋਇਆ ਕਿ ਕੰਪਨੀਆਂ ਨੂੰ ਸਿਰਫ ਨਤੀਜਿਆਂ ਤੇ ਨਹੀਂ, ਸਗੋਂ ਇਸ ਗੱਲ ਤੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਨਤੀਜੇ ਕਿਵੇਂ ਮਿਲੇ। ਸ਼ਾਇਦ ਸਭ ਤੋਂ ਵਧੀਆ ਕਰਮਚਾਰੀ ਉਹ ਨਾ ਹੋਵੇ ਜਿਹੜਾ ਸਭ ਤੋਂ ਵੱਧ ਘੰਟੇ ਕੰਮ ਕਰਦਾ, ਸਗੋਂ ਉਹ ਹੋਵੇ ਜਿਹੜਾ ਸਭ ਤੋਂ Smart ਤਰੀਕੇ ਨਾਲ ਕੰਮ ਕਰਦਾ।
ਬਿਲਕੁਲ। ਇਹ ਪਰਿਭਾਸ਼ਾ ਬਦਲਣ ਦੀ ਗੱਲ ਹੈ ਕਿ ਮਿਹਨਤੀ ਦਾ ਮਤਲਬ ਸਿਰਫ ਲੰਬੇ ਘੰਟੇ ਕੰਮ ਕਰਨਾ ਹੈ ਜਾਂ ਇਸ ਦਾ ਮਤਲਬ ਹੈ ਅਸਰਦਾਰ ਤਰੀਕੇ ਨਾਲ ਕੰਮ ਕਰਨਾ। Smart ਆਲਸੀ ਵਾਲਾ ਨਜ਼ਰੀਆ ਦੂਜੀ ਪਰਿਭਾਸ਼ਾ ਵੱਲ ਇਸ਼ਾਰਾ ਕਰਦਾ ਹੈ। ਇਸ ਵਿੱਚ ਇੱਕ ਹੋਰ ਗੱਲ ਵੀ ਹੈ। ਕਈ ਵਾਰ ਇਹ ਲੋਕ ਦੂਜਿਆਂ ਨਾਲ ਮਿਲ ਕੇ ਕੰਮ ਕਰਨ ਵਿੱਚ ਵੀ ਚੰਗੇ ਹੁੰਦੇ ਨੇ, ਕਿਉਂਕਿ ਉਹ ਸਮਝਦੇ ਨੇ ਕਿ ਕੰਮ ਵੰਡ ਕੇ ਜਾਂ ਦੂਜਿਆਂ ਦੀ ਮਹਾਰਤ ਵਰਤ ਕੇ ਕੰਮ ਨੂੰ ਹੋਰ ਵੀ ਸੌਖਾ ਕੀਤਾ ਜਾ ਸਕਦਾ ਹੈ।
ਇੱਕ ਹੋਰ ਉਦਾਹਰਣ ਸੋਚੀਏ, ਸ਼ਾਇਦ ਰੋਜ਼ ਦੀ ਜ਼ਿੰਦਗੀ ਵਿੱਚੋਂ। ਕਈ ਵਾਰ ਘਰ ਦੇ ਕੰਮਾਂ ਵਿੱਚ ਵੀ ਅਸੀਂ ਬੜੇ ਅਜੀਬ ਜਿਹੇ ਤਰੀਕੇ ਅਪਣਾ ਲੈਂਦੇ ਹਾਂ, ਜਿਵੇਂ ਹਰ ਰੋਜ਼ ਖਾਣਾ ਬਣਾਉਣ ਦਾ ਕੰਮ।
ਹਾਂਜੀ।
ਕੋਈ ਬੰਦਾ ਜਿਸ ਨੂੰ ਇਹ ਕੰਮ ਥੋੜ੍ਹਾ ਬੋਝ ਲੱਗਦਾ, ਮਤਲਬ ਥੋੜ੍ਹਾ ਆਲਸੀ ਹੈ ਪਰ Smart ਹੈ, ਉਹ ਸ਼ਾਇਦ ਹਫ਼ਤੇ ਭਰ ਦੀ ਮੀਲ ਪ੍ਰੈਪਿੰਗ ਦਾ ਤਰੀਕਾ ਕੱਢ ਲਵੇ, ਸਮਾਨ ਪਹਿਲਾਂ ਤਿਆਰ ਕਰਕੇ ਰੱਖ ਲਵੇ, ਜਿਸ ਨਾਲ ਰੋਜ਼ ਦਾ ਕੰਮ ਬਹੁਤ ਘਟ ਜਾਵੇ। ਇਹ ਵੀ ਤਾਂ ਇੱਕ ਤਰ੍ਹਾਂ ਦੀ ਨਿੱਜੀ Innovation ਹੋਈ।
ਬਹੁਤ ਵਧੀਆ ਉਦਾਹਰਨ ਦਿੱਤੀ ਤੁਸੀਂ। ਇਹ ਦਿਖਾਉਂਦੀ ਹੈ ਕਿ ਇਹ ਅਸੂਲ ਸਿਰਫ ਦਫ਼ਤਰ ਤੱਕ ਨਹੀਂ ਹੈ, ਇਹ ਜ਼ਿੰਦਗੀ ਦੇ ਕਿਸੇ ਵੀ ਹਿੱਸੇ ਵਿੱਚ ਲਾਗੂ ਹੋ ਸਕਦਾ ਹੈ ਜਿੱਥੇ ਕੋਈ ਰੂਟੀਨ ਜਾਂ ਪ੍ਰੋਸੈਸ ਸ਼ਾਮਿਲ ਹੈ। ਜਿੱਥੇ ਵੀ ਰਿਪੀਟ ਹੋਣ ਵਾਲਾ ਕੰਮ ਹੈ, ਉੱਥੇ ਬਿਹਤਰ ਤਰੀਕੇ ਲੱਭਣ ਦੀ ਗੁੰਜਾਇਸ਼ ਹੁੰਦੀ ਹੈ। ਇਹ ਸਿਰਫ ਪ੍ਰਕਿਰਿਆ ਦੀ ਅੰਨ੍ਹੇਪਣ ਨੂੰ ਤੋੜਨ ਤੇ ਸਵਾਲ ਪੁੱਛਣ ਦੀ ਗੱਲ ਹੈ ਕਿ ਕੀ ਇਹ ਬਿਹਤਰ ਤਰੀਕੇ ਨਾਲ ਹੋ ਸਕਦਾ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਨੂੰ ਜੇ ਆਪਾਂ ਸਮੇਟੀਏ ਤਾਂ ਕੀ ਕਹਿ ਸਕਦੇ ਹਾਂ?
ਮੇਨ ਗੱਲ ਇਹ ਨਿਕਲਦੀ ਹੈ ਕਿ ਜਿਹੜਾ ਵਿਚਾਰ ਸ਼ੁਰੂ ਵਿੱਚ ਥੋੜਾ ਅਜੀਬ ਲੱਗ ਰਿਹਾ ਸੀ ਕਿ Smart ਪਰ ਆਲਸੀ ਲੋਕ Innovative ਹੋ ਸਕਦੇ ਨੇ, ਉਸ ਦੇ ਪਿੱਛੇ ਵਾਕਈ ਇੱਕ ਠੋਸ ਲੌਜਿਕ ਹੈ।
ਹੂੰ
Innovation ਅਕਸਰ ਮੌਜੂਦਾ ਤਰੀਕਿਆਂ ਤੇ ਸਵਾਲ ਚੁੱਕਣ, ਫਾਲਤੂ ਦੀ ਮਿਹਨਤ ਨੂੰ ਪਛਾਣਨ ਤੇ ਕੁਸ਼ਲਤਾ ਲੱਭਣ ਤੋਂ ਪੈਦਾ ਹੁੰਦੀ ਹੈ, ਤੇ ਇਹ ਗੁਣ ਉਹਨਾਂ ਲੋਕਾਂ ਵਿੱਚ ਹੋ ਸਕਦੇ ਨੇ ਜਿਹੜੇ ਫਾਲਤੂ ਮਿਹਨਤ ਤੋਂ ਬਚਣਾ ਚਾਹੁੰਦੇ ਨੇ, ਪਰ ਇਸ ਤੋਂ ਬਚਣ ਲਈ ਉਹ ਆਪਣਾ ਦਿਮਾਗ ਵਰਤ ਕੇ Smart ਹੱਲ ਲੱਭਦੇ ਨੇ। ਇਹ ਕੰਮ ਨਾ ਕਰਨ ਬਾਰੇ ਨਹੀਂ, ਸਗੋਂ Smart ਤਰੀਕੇ ਨਾਲ ਕੰਮ ਕਰਨ ਬਾਰੇ ਹੈ।
ਬਿਲਕੁਲ ਸਹੀ ਸੰਖੇਪ ਹੈ ਜੀ। ਤੇ ਇਸ ਗੱਲਬਾਤ ਦੇ ਅੰਤ ਵਿੱਚ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਹਰ ਕੋਈ ਆਪਣੇ ਕੰਮਕਾਜ ਜਾਂ ਨਿੱਜੀ ਜ਼ਿੰਦਗੀ ਵਿੱਚ ਦੇਖੇ ਕਿ ਉਹ ਕਿਹੜੀਆਂ ਥਾਵਾਂ ਨੇ ਜਿੱਥੇ ਪ੍ਰਕਿਰਿਆ ਦੀ ਅੰਨ੍ਹੇਪਣ ਹੋ ਸਕਦੀ ਹੈ।
ਹਾਂ।
ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਿਰਫ ਇਸ ਲਈ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਉਹ ਹਮੇਸ਼ਾ ਤੋਂ ਐਵੇਂ ਹੀ ਹੁੰਦੀਆਂ ਆਈਆਂ ਨੇ, ਭਾਵੇਂ ਉਹ ਟਾਈਮ ਖਰਾਬ ਕਰਦੀਆਂ ਹੋਣ ਜਾਂ ਫਰਸਟ੍ਰੇਟਿੰਗ ਹੋਣ। ਜੇਕਰ ਉਹਨਾਂ ਨੂੰ ਇੱਕ Smart ਪਰ ਆਲਸੀ ਨਜ਼ਰੀਏ ਨਾਲ ਦੇਖਿਆ ਜਾਵੇ ਤੇ ਚੁਣੌਤੀ ਦਿੱਤੀ ਜਾਵੇ, ਤਾਂ ਕਿਹੜੇ ਅਚਾਨਕ ਸੁਧਾਰ ਜਾਂ ਨਵੀਆਂ ਚੀਜ਼ਾਂ ਸਾਹਮਣੇ ਆ ਸਕਦੀਆਂ ਨੇ। ਇਹ ਸਿਰਫ ਕੰਮ ਸੌਖਾ ਕਰਨ ਬਾਰੇ ਨਹੀਂ, ਸ਼ਾਇਦ ਜ਼ਿੰਦਗੀ ਦੀ ਕੁਆਲਿਟੀ ਨੂੰ ਬਿਹਤਰ ਬਣਾਉਣ ਬਾਰੇ ਵੀ ਹੋ ਸਕਦਾ ਹੈ। ਇਸ ਤੇ ਵਿਚਾਰ ਕਰਨਾ ਫਾਇਦੇਮੰਦ ਹੋ ਸਕਦਾ ਹੈ।
ਵਾਕਈ ਆਪਣੇ ਆਲੇ-ਦੁਆਲੇ ਨੂੰ ਇੱਕ ਨਵੀਂ ਨਜ਼ਰ ਨਾਲ ਦੇਖਣ ਦਾ ਸੱਦਾ ਹੈ। ਖੈਰ, ਇਹ ਸੀ ਸਾਡੀ ਅੱਜ ਦੀ ਗੱਲਬਾਤ ਇਸ ਦਿਲਚਸਪ ਵਿਸ਼ੇ ਤੇ। ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਇਹ ਵਿਚਾਰ Rupesh Jain ਦੇ RupeshDilSe ਵਜੋਂ ਜਾਣੇ ਜਾਂਦੇ ਉਹਨਾਂ ਦੇ ਆਪਣੇ ਜੀਵਨ ਦੇ ਤਜਰਬਿਆਂ ਤੇ ਆਧਾਰਿਤ ਹਨ। ਉਮੀਦ ਹੈ ਇਸ ਗੱਲਬਾਤ ਨੇ ਸੋਚ ਦੇ ਕੁਝ ਨਵੇਂ ਰਾਹ ਖੋਲ੍ਹੇ ਹੋਣਗੇ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ।